ਲਗਾਤਾਰ ਜਹਾਜ਼ ਆਉਂਦੇ ਆ ਹੀਥਰੋ ਏਅਰਪੋਰਟ ਤੇ ਹਰ ਦੋ ਮਿੰਟ ਬਾਅਦ। ਹੁਣ ਆਪਾਂ ਟਾਈਮ ਦੇਖਦੇ ਆ। ਹਰ ਦੋ ਮਿੰਟ ਬਾਅਦ ਜਹਾਜ਼ ਨੂੰ। ਬੱਲੇ ਬੱਲੇ ਬੱਲੇ, ਦੇਖਦੇ ਆ ਹੁਣ। ਆਪਾਂ ਹੁਣ ਪੱਕਾ ਹੀ ਟਾਈਮ ਲਾਤਾ, ਦੇ- ਦੇਖਦੇ ਆ। ਲਾਤਾ ਆਪਾਂ ਪੱਕਾ ਹੀ ਟਾਈਮ ਲਾਤਾ, ਦੇਖਦੇ ਆ ਹੁਣ।
ਇੰਨੇ ਨੇ ਗੈਪ ਤੇ।
ਕਮਾਲ ਆ ਯਾਰ, ਪੰਜ ਲੰਘ ਗਏ ਨਾ।
ਐ ਦਸ ਮਿੰਟ ਨਹੀਂ ਹੋਏ ਨੇ ਨਾ?
ਦਸ ਮਿੰਟ ਕਿੱਥੇ ਹੋਏ ਆ?
ਤੁਸੀਂ ਭਾਜੀ ਟਾਈਮ ਨੋਟ ਕਰ ਲਓ।
ਹਾਂ, ਮੈਂ ਹੁਣ ਲਾਇਆ।
ਸੈਕਿੰਡ ਦਾ ਗੈਪ ਹੈ ਨਾ।
ਆ ਛਿਆਲੀ ਸਕਿੰਟ ਹੋਇਆ।
ਹੋਊਗਾ।
ਇਹ ਛਿਆਲੀ ਸਕਿੰਟ ਹੋਇਆ ਹਲੇ।
ਇੰਨੇ ਗੈਪ ਤੇ ਤੁਰ ਜਾਂਦਾ।
ਇਹ ਲਓ ਜੀ, ਆ ਗਿਆ। ਇਹ ਛੇਵਾਂ ਜਹਾਜ਼ ਆ।
ਪੰਜਾਂ ਮਿੰਟਾਂ।
ਪੰਜ, ਇਹ ਇੱਕ ਮਿੰਟ ਦਾ ਗੈਪ ਪਿਆ ਵਾ, ਇੱਕ ਮਿੰਟ ਦਾ ਗੈਪ ਆ।
ਅਹਿਮਦਾਬਾਦ ਵਾਲਾ।
ਇੱਕ ਇੱਕੀ ਹੋ ਗਏ, ਹੁਣ ਦੇਖਦੇ ਆ।
ਹੋ ਸਕਦਾ ਉਹਨੂੰ ਜਾਣ ਕੇ ਇਹਨਾਂ ਨੇ ਕੀਤਾ ਹੋਵੇ।
ਡਰਾ ਤਾ
ਏਅਰ ਇੰਡੀਆ ਨੂੰ ਖਤਮ ਕਰਨ ਲਈ।
ਭਾਜੀ, ਏਅਰ ਇੰਡੀਆ ਨੇ ਗੰਦ ਵੀ ਬੜਾ ਪਾਇਆ।
ਅੱਛਾ ਜੀ।
ਬਹੁਤ ਗੰਦ, ਬਦਮਾਸ਼ੀਆਂ।
ਆ ਗਿਆ, ਫੇਰ ਆ ਗਿਆ ਭਾਜੀ, ਉਹ ਵੇਖੋ।
ਬਦਮਾਸ਼ੀਆਂ ਕਰਦੇ।
ਇਹ ਉਦੋਂ ਵੀ ਤੇਜ਼ ਆ ਰਿਹਾ।
ਹੈ, ਇੱਕ ਛਿਆਲੀ ਹੋ ਗਈ, ਬਵੰਜਾ।
ਇਹ ਰਾਜਾ ਏਅਰਪੋਰਟ ਤੋਂ ਏਅਰ ਇੰਡੀਆ ਦੇ ਪਹਿਲੇ ਬੰਦੇ ਨੂੰ ਜਿਹੜਾ ਪਹਿਲਾ ਟ੍ਰਿਪ ਹੈ ਨਾ ਸਟੂਡੈਂਟ ਦਾ, ਜਿਹਨੇ ਫਸਟ ਟਾਈਮ ਜਾਣਾ, ਪੰਜਾਹ ਸੱਠ ਹਜ਼ਾਰ ਲਏ ਬਿਨਾਂ ਤੇ ਜਾਣ ਹੀ ਨਹੀਂ ਨਾ ਦੇਣਾ। ਆਂਦੇ ਤੁਹਾਡਾ ਆਹ ਰਹਿ ਗਿਆ, ਤੁਹਾਡਾ ਆਹ ਰਹਿ ਗਿਆ। ਹੁਣ ਜਿਹੜੇ ਬੰਦੇ ਬੱਚੇ ਨੇ ਵੀਹ ਲੱਖ ਰੁਪਈਆ ਲਾਇਆ ਉਹਨੇ ਤੇ ਕਹਿਣਾ ਯਾਰ ਦੇ ਦੇ ਭੈਣ ਚੋਦ ਨਾ ਲੱਖ ਦੀ ਟਿਕਟ ਲਈ ਬੇੜਾ ਗਰਕ ਕਰ।
ਉਹ ਆ ਗਿਆ ਇੱਕ ਹੋਰ।
ਇਦਾਂ ਦੀ ਇਦਾਂ ਆਪਣੀ ਮੇਰੇ ਪਿੰਡੋਂ ਆਈ ਹੈ, ਇਹਨੂੰ ਡੱਕ ਲਿਆ ਮੈਂ। ਏਅਰ ਇੰਡੀਆ ਵਾਲਿਆਂ ਨੂੰ ਫੋਨ ਕੀਤਾ ਵੀ ਮੈਨੂੰ ਬਾਹਰ ਵਾਲਾ ਵੀਹ ਹਜ਼ਾਰ ਇੰਨਾ ਕੱਢੀਆਂ ਅੰਦਰ ਕੋਈ ਸਟਾਫ ਦਾ ਕੋਈ ਮਤਲਬ
ਦੋ ਮਿੰਟ ਤੇਤੀ ਸਕਿੰਟ।
ਤਾਂ ਜਦੋਂ ਆ
ਬੱਲੇ ਬੱਲੇ ਬੱਲੇ।
ਆਇਆ ਸਾਨੂੰ ਤਾਂ ਅਹਿਮਦਾਬਾਦ ਯਾਦ ਆ ਗਿਆ, ਥੋੜਾ ਜਿਹਾ ਗੜਬੜੀ ਨਾ ਹੋ ਜਾਵੇ।
ਤੁਸੀਂ ਤੁਸੀਂ ਏਅਰ ਇੰਡੀਆ ਦੇ ਆਏ ਹੋ?
ਇੱਕ ਮਿੰਟ ਚ ਆ ਜਾਣਾ।
ਜਾਣਾ ਵੀ ਉਹਦੇ ਤੇ ਹੀ ਆ।
ਅਸੀਂ ਵੀ ਏਅਰ ਇੰਡੀਆ 'ਚ ਹੀ ਆਏ ਆ, ਪਰ ਠੀਕ ਆ ਯਾਰ, ਸਰਵਿਸ ਵਧੀਆ ਲੱਗੀ ਸਾਨੂੰ ਤਾਂ।
ਅੱਛਾ।
ਠੀਕ
ਠੀਕ ਸੀ ਸਰਵਿਸ, ਮਤਲਬ
ਉਹ ਫਿਰ ਫਿਰ
ਸੀਗਾ ਕੋਈ।
ਇੰਨੀ ਕੁ ਡਰੇ
ਭਾਜੀ ਹੁਣ ਉਹਨਾਂ ਨੇ ਸੁਧਾਰਤੀ ਆ।
ਬਹੁਤ ਵਧੀਆ ਵਾ,
ਹੋਏ ਨੇ ਹੁਣ ਉਹ।
ਹਾਂ, ਹੁਣ ਤੇ ਅੱਗੇ ਡਾਇਰੈਕਟ ਫਲਾਈਟ ਹੁੰਦੀ ਸੀ, ਹੁਣ ਬੰਦ ਕਰਤੀ ਉਹਨਾਂ ਨੇ
ਠੀਕ ਆ। ਏਅਰ ਇੰਡੀਆ ਦਾ ਕੋਈ ਏਦਾਂ ਨਹੀਂ।
ਜਾ
ਗੈਟਵਿਕ ਤੋਂ, ਗੈਟਵਿਕ ਏਅਰਪੋਰਟ ਤੋਂ ਰਾਜਾ ਸਾਸੀ।
ਦੇਖਣ ਦੇ ਆ ਮਾਝੇ ਵਾਲਿਓ।
ਜਹਾਜ਼।
ਜਹਾਜ਼।
ਹੁਣ ਉਹ ਬੰਦ ਕਰਤੀ, ਹੁਣ ਨਹੀਂ ਡਾਇਰੈਕਟ ਫਲਾਈਟ ਇੱਥੇ ਹੁੰਦੀ, ਹੁਣ ਦਿੱਲੀ ਵਾਇਆ ਦਿੱਲੀ।
ਇੱਕ ਵਾਰੀ ਹੁੰਦਾ ਸੀ।
ਤੇ ਪਰ ਬਹੁਤ ਫਰਕ ਪੈ ਗਿਆ।
ਆ ਆ ਗੱਲ ਹੁਣੇ
ਤਿੰਨ ਤੇਰਾਂ ਹੋ ਗਿਆ, ਆ ਜਾਣਾ।
ਭਾਜੀ, ਸਾਰਿਆਂ ਤੋਂ ਟੌਪ ਦੀ ਜਿਹੜੀ ਏਅਰਲਾਈਨ ਆ ਉਹ ਹੈਗੀ ਐਮੀਰੇਟਸ, ਦੁਬਈ ਦੀ ਜਿਹੜੀ।
ਅੱਛਾ,
ਦੁਬਈ।
ਦੁਬਈ ਵਾਲਾ।
ਹਾਂ।
ਦੁਬਈ ਵਾਲਿਆਂ ਦੀ, ਹਾਂ ਉਹ ਵ- ਵਧੀਆ ਕਹਿੰਦੇ ਆ।
ਦੂ- ਦੂਜੇ ਨੰਬਰ ਤੇ ਆ ਕਤਰ।
ਆ ਗਿਆ, ਆ ਗਿਆ ਲੁਫਥਾਂਸਾ ਕੇ ਇੱਕ ਹੋਰ।
ਕਤਰ ਕਤਰ ਏਅਰਲਾਈਨ ਬਹੁਤ ਘੈਂਟ ਸਰਵਿਸ ਤੇ ਜਹਾਜ਼ ਨਵੇਂ ਨੇ।
ਆਹੋ, ਕਤਰ ਦੇ ਵੀ ਕਹਿੰਦੇ ਆ ਗਿਆ ਭਰਾ।
ਆ ਗਿਆ। ਇੱਕ ਮਿੰਟ ਪਤੰਦਰ ਦੇ ਟੱਪਣ ਨਹੀਂ ਦਿੰਦੇ ਬਈ। ਵਾਹ ਬਈ ਵਾਹ।
ਪਤਾ ਨਹੀਂ ਐ ਇਹਨਾਂ ਦਾ ਕਿੰਨਾ ਕੁ ਜਹਾਜ਼ ਪਿੱਛੇ ਆ।
ਹੀਥਰੋ ਫਿਰ ਉਹ ਬਹੁਤ ਹੈ ਰਨਵੇ ਇਹਨਾਂ ਦੇ, ਬਹੁਤ ਵੱਡੀ ਖੁੱਲੀ ਡੁੱਲੀ ਹੁੰਦੀ ਹੈ।
ਬਹੁਤ ਬਹੁਤ ਤਗੜਾ।
ਹਾਂ, ਬਹੁਤ ਤਗੜਾ ਭਾਈ, ਦੂਜੇ ਨੰਬਰ ਤੇ ਆ ਵਰਲਡ ਦੇ ਬਿਜ਼ੀ ਆ ਦੂਜੇ ਤੀਜੇ।
ਉਹ ਆ ਗਿਆ।
ਉਹਨਾਂ ਨੂੰ ਬਹੁਤ ਜ਼ਿਆਦਾ।
ਚੱਕੋ।
ਤੇ ਉੱਡਣ ਵੇਲੇ ਵੀ ਇਦਾਂ ਹੀ ਆ, ਇਕੱਠੇ ਰਨਵੇ 'ਚ ਲਾਏ ਆ, ਇੱਕ ਨਿਕਲਦਾ ਚੱਲ ਮਗਰ ਦੂਜੇ।
ਚਾਰ ਵੱਜ ਗਏ, ਚਾਰ ਮਿੰਟ ਹੋ ਗਏ ਪੂਰੇ।
ਹਵਾ 'ਚ ਹੋਣ ਦੀ ਗੱਲ ਆ ਬਸ, ਚੱਲ ਮਗਰ ਜਿੱਦਾਂ ਉਤਰਦੇ ਜਾਂਦੇ ਆ। ਹੁਣ ਲੰਘਿਆ ਕਿ ਕਿੱਥੇ ਲਾਉਣ ਦੇ ਹੁਣ।
ਲੰਡਨ ਦਾ ਜਿਹੜਾ ਜਿਹੜਾ ਖਰਚਾ ਲੋਕਾਂ ਦਾ ਹਿਸਾਬ
ਟੌਪ
ਓਏ, ਜਿਹੜੇ ਸਾਡੇ ਵਾਲੇ ਜਹਾਜ਼ ਦੇਖ ਕੇ ਖੁਸ਼ ਹੁੰਦੇ ਹੋ ਕਿ ਨਹੀਂ?
ਕਿਸੇ ਬਾਈ ਘਰਾਂ ਦੇ ਉੱਤੇ ਗੇਟ ਸਾਰੇ ਸਾਰੇ ਗੇਟ ਜਾ ਕੇ
ਨਾ, ਹੁਣ ਤਾਂ ਰੋਜ਼ ਹੀ ਲੰਘੀ ਜਾਂਦੇ ਆ ਨਾ, ਤੁਹਾਨੂੰ ਤਾਂ ਚਾਅ ਨਹੀਂ ਹੁੰਦਾ।
ਕਰਕੇ ਬਣਾਏ
ਐਮਰਜੈਂਸੀ
ਖੁਸ਼ ਹੁੰਨੀ ਆ?
ਐਮਰਜੈਂਸੀ ਦੇ ਲਈ ਲੇਕ ਨਹੀਂ ਕਹਿੰਦੇ ਆਪਾਂ ਆਪਣੇ
ਦੇਖਦੇ ਹੁੰਦੇ ਹੋ? ਵੈਰੀ ਗੁੱਡ। ਨੀਵਾ ਹੈ ਨਾ ਵਾਲਾ, ਇੱਥੇ ਹੀ ਲਾ ਲਿਆ ਕਰੋ ਇੱਕ ਅੱਧਾ, ਨਾਲੇ ਖੇਲ ਲਿਆ।
ਕਿ ਜੇ ਸਾਡੀ ਕੋਈ ਆ ਗਈ, ਖੜਦਾ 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 ਉੱਥੇ ਪਈ ਉਹਦੇ ਸਾਰੇ ਐਮਰਜੈਂਸੀ ਸਮਾਨ ਬਚਾ ਕੇ
ਫੜ ਕੇ ਲਾ ਲਓ ਰੱਸੀ ਨਾਲ।
ਵੀ ਆਪਣੇ ਤਾਂ ਬਹੁਤ ਨਹੀਂ ਜਾਣਾ ਕੁਛ ਸਕਦਾ।
ਉਹ ਆ ਗਿਆ ਇੱਕ ਹੋਰ।
ਨਾ ਨਾ ਨਾ, ਮੇਰਾ ਨਾਲ ਕਿੱਥੇ ਫੇਰ ਆ ਗਿਆ।
ਚਾਰ ਤਰਵੰਜਾ ਹੋਰ ਆ ਗਿਆ। ਓਏ ਹੋਏ, ਧੰਨ ਨੇ ਓਏ।
ਇਹ ਇੱਕ ਏਅਰਪੋਰਟ ਦੀ ਗੱਲ ਆ, ਇੱਕ ਇਕੱਲਾ ਤੇ ਕਿੰਨੇ ਏਅਰਪੋਰਟ
ਇਹ ਕੀ ਸਿਸ
ਇਹਦਾ
ਹੋਣਗੇ
ਹੀਥਰੋ ਏਅਰਪੋਰਟ ਹੈ,
ਮਤਲਬ ਸਾਊਥ ਹਾਲ ਫਿਰ ਹਾਂ ਇੱਧਰਲੇ ਪਾਸੇ ਆ।
ਯੂਕੇ
ਹਾਂ, ਸੌ ਸਾਲ ਦੇ।
ਆ। ਸਾਊਥ ਹਾਲ ਇੱਧਰ ਆ ਜਿੱਧਰੋਂ
ਹਾਂ, ਕਿਉਂਕਿ ਇੱਥੋਂ ਐਂ ਕੱਟੀ ਜਾਂਦੇ ਤੇ ਇਸ ਠੀਕ ਹੈ, ਇੱਧਰ ਨੂੰ ਜਾ ਰਹੇ
ਹਾਂ, ਸੌ ਸਾਲ।
ਇਹ ਆਪਣੀ ਖਿੜਕੀ ਚੋਂ ਨਿਕਲਦੇ ਸੀਗੇ।
ਹੁਣ ਇੱਧਰ ਪਾਸੇ।
ਅੱਧ ਹੁਣ ਨਾ ਕਰ।
ਲੈ, ਪੰਜ ਮਿੰਟ ਵੀਹ ਸੈਕਿੰਡ।
ਹਾਈਟ ਸੇਮ ਹਾਈਟ ਹੈ ਆਪਣੇ।
ਮਤਲਬ ਇਹ ਆਈ ਆਉਣੇ ਆ ਲਗਾਤਾਰ।